ਹਾਂਜੀ, ਅੱਜ ਵੀ ਆਪਾਂ ਬਹੁਤ ਜ਼ਿਆਦਾ ਸੋਹਣੇ ਪਸ਼ਮੀਨਾ ਦੇ ਵਿੱਚ ਵਰਕ ਵਾਲੇ ਸੂਟ ਲੈ ਕੇ ਆਏ ਹਾਂ। ਵੀਡੀਓ ਦੇ ਐਂਡ ਤੱਕ ਬਣੇ ਰਹਿਣਾ। ਬਹੁਤ ਸੋਹਣਾ ਫੈਬਰਿਕ ਐਡ ਕੀਤਾ ਘੱਟ ਪ੍ਰਾਈਸ ਤੇ। ਪਸ਼ਮੀਨੇ ਦਾ ਇਹ ਸੂਟ ਰਹੇਗਾ, ਪੰਜ ਮੀਟਰ ਤੁਹਾਨੂੰ ਸੂਟ ਦੀ ਕੱਟ ਮਿਲੇਗੀ। ਫਰੰਟ ਤੇ ਵਰਕ ਰਹੇਗਾ ਐਂਡ ਇਸ ਦੀ ਬਾਜੂ ਤੇ ਵਰਕ ਰਹੇਗਾ। ਨੌਂ ਸੌ ਦੇ ਵਿੱਚ ਤੁਸੀਂ ਵਰਕ ਵਾਲਾ ਸੂਟ, ਪਸ਼ਮੀਨਾ ਸੂਟ ਘਰ ਬੈਠੇ ਬਾਈ ਕਰ ਸਕਦੇ ਹੋ। ਇਹ ਵਾਲੇ ਮੈਚਿੰਗ ਰਹਿਣਗੇ ਜੀ। ਪਸ਼ਮੀਨਾ ਸੂਟ ਰਹੇਗਾ, ਬ੍ਰਾਂਡਡ ਫੈਬਰਿਕ ਆ, ਏਕੇ ਟੈਕਸ ਦਾ, ਬਹੁਤ ਸੋਹਣਾ ਫੈਬਰਿਕ ਆ। ਢਾਈ ਮੀਟਰ ਸ਼ਰਟ ਰਹੇਗੀ, ਢਾਈ ਮੀਟਰ ਇਸ ਦੇ ਨਾਲ ਬਾਟਮ ਰਹੇਗੀ। ਨਾਰਮਲ ਪਣੇ ਦੇ ਵਿੱਚ ਸ਼ਰਟ ਐਂਡ ਬਾਟਮ ਮਿਲੇਗਾ। ਓਨਲੀ ਤੁਸੀਂ ਇਹ ਅੱਠ ਸੌ ਦੇ ਵਿੱਚ ਘਰ ਬੈਠੇ ਪਸ਼ਮੀਨਾ ਸੂਟ ਬਾਈ ਕਰ ਸਕਦੇ ਹੋ। ਸਰਦੀਆਂ ਦਾ ਫੈਬਰਿਕ ਆ, ਬਹੁਤ ਸੋਹਣੇ ਸੂਟ ਸਰਦਾਰੀ ਰੰਗਾਂ 'ਚ। ਇਹ ਇਹਨਾਂ ਸੂਟਾਂ ਤੇ ਵੀ ਡਿਸਕਾਊਂਟ ਹੈ ਜੀ, ਬਹੁਤ ਘੱਟ ਪ੍ਰਾਈਸ ਕਰ ਦਿੱਤਾ। Italian wool pashmina digital print shirt ਰਹੇਗਾ, ਢਾਈ ਮੀਟਰ ਸ਼ਰਟ ਦੀ ਕੱਟ ਆ ਤੇ ਇਸ ਦੇ ਨਾਲ ਢਾਈ ਮੀਟਰ ਬਾਟਮ ਰਹੇਗੀ ਪਲੇਨ ਪਸ਼ਮੀਨਾ ਦੀ। ਓਨਲੀ ਛੇ ਸੌ ਪੰਜਾਹ ਦੇ ਵਿੱਚ ਇਹ ਤੁਸੀਂ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਚੈੱਕ ਵਾਲੇ ਸੂਟ ਨੇ, ਬਹੁਤ ਸੋਹਣੇ ਗਰਮ ਸੂਟ ਨੇ ਸਰਦੀਆਂ 'ਚ। ਡੇਲੀ ਵੀਅਰ ਲਈ ਵੀ ਬਹੁਤ ਅੱਛਾ ਫੈਬਰਿਕ ਆ, ਬਹੁਤ ਵਧੀਆ ਗਰਮ ਸੂਟ ਹੁੰਦੇ ਨੇ, ਸੋ ਇਹਨਾਂ ਨੂੰ ਵੀ ਬਾਈ ਕਰ ਸਕਦੇ ਹੋ ਛੇ ਸੌ ਪੰਜਾਹ ਦੇ ਵਿੱਚ। ਆਪਾਂ ਸਾਰੇ ਰੰਗ, ਪ੍ਰਿੰਟ, ਕਲਰ ਐਡ ਕਰਤੇ ਨੇ। ਸੋ ਤੁਸੀਂ ਆਰਡਰ ਕਰਨ ਲਈ ਸਕਰੀਨਸ਼ਾਟ ਦਿੱਤੇ WhatsApp number ਤੇ ਸੈਂਡ ਕਰਕੇ ਆਪਣੀ ਬੁਕਿੰਗ ਕਰਵਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਹੀ ਕਰਨੀ ਪੈਂਦੀ ਆ। ਚੈਨਲ ਤੇ ਨਵੇਂ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਤੁਹਾਨੂੰ ਡੇਲੀ ਦੀ ਅਪਡੇਟ ਮਿਲਦੀ ਰਹੇ। ਇਹਨਾਂ ਸੂਟਾਂ ਤੇ ਤੁਸੀਂ ਵਰਕ ਕਰਵਾ ਸਕਦੇ ਹੋ, ਪਲੇਨ ਵੀ ਬਾਈ ਕਰ ਸਕਦੇ ਹੋ। ਸਿਲਕ ਪਸ਼ਮੀਨਾ ਰਹੇਗਾ, ਭੁਪਿੰਦਰਾ ਮਿੱਲ ਦੇ ਵਿੱਚੋਂ ਸਿਲਕ ਪਸ਼ਮੀਨਾ, ਤੇ ਇਹ ਤੁਸੀਂ ਆਲ ਓਵਰ ਸੂਟ ਬਾਈ ਕਰ ਸਕਦੇ ਹੋ। ਇਹਨਾਂ ਸੂਟਾਂ ਤੇ ਬੁਰ ਬਿਲਕੁਲ ਨਹੀਂ ਆਏਗੀ। ਪੰਜ ਮੀਟਰ ਤੁਹਾਨੂੰ ਸੂਟ ਦੀ ਕੱਟ ਮਿਲੇਗੀ। ਨੌਂ ਸੌ ਦੇ ਵਿੱਚ ਬਾਈ ਕਰ ਸਕਦੇ ਹੋ। ਜਲਦੀ ਇਹਨਾਂ ਦਾ ਤੁਸੀਂ ਆਰਡਰ ਕਰੋ, ਇਹ ਲਿਮਟਿਡ ਸਟਾਕ ਦੇ ਵਿੱਚ ਆ ਜੀ। ਸਾਰੇ ਰੰਗ ਲਾਈਟ ਐਂਡ ਡਾਰਕ ਆਪਾਂ ਐਡ ਕੀਤੇ ਨੇ, ਸੋ ਤੁਸੀਂ ਇਹਨਾਂ ਵਿੱਚੋਂ ਆਰਡਰ ਕਰ ਸਕਦੇ ਹੋ ਤੇ ਵਰਕ ਵੀ ਇਹਨਾਂ ਸੂਟਾਂ ਦੇ ਉੱਪਰ ਤੁਸੀਂ ਕਰਵਾ ਸਕਦੇ ਹੋ। ਇਹ ਵਾਲਾ ਜਾਰਜਟ ਦਾ ਫੈਬਰਿਕ ਰਹੇਗਾ, ਢਾਈ ਮੀਟਰ ਸ਼ਰਟ ਵਰਕ ਵਾਲੀ, ਬਾਟਮ ਢਾਈ ਮੀਟਰ ਜਾਰਜਟ ਦੀ, ਸਵਾ ਦੋ ਮੀਟਰ ਮਸਲੀਨ ਦਾ ਟਾਈ ਡਾਈ ਦੁਪੱਟਾ। ਸੱਤ ਸੌ ਦੇ ਵਿੱਚ ਘਰ ਬੈਠੇ ਮੰਗਵਾ ਸਕਦੇ ਹੋ। ਇਹਨਾਂ ਸੂਟਾਂ ਦੀ ਬਹੁਤ ਜ਼ਿਆਦਾ ਡਿਮਾਂਡ ਸੀ ਤੇ ਤੁਸੀਂ ਇਹਨਾਂ ਨੂੰ ਜਲਦੀ ਆਰਡਰ ਕਰੋ।
ਤੇ ਇਹ ਪਲੇਨ ਬਾਟਮ ਦੇ ਨਾਲ ਆ। ਇਸ ਦੇ ਨਾਲ ਜੋ ਬਾਟਮ ਰਹੇਗੀ, ਨੈਚੁਰਲ ਕਰੇਪ ਦੀ ਰਹੇਗੀ। ਢਾਈ ਮੀਟਰ ਸ਼ਰਟ ਆ ਤੇ ਢਾਈ ਮੀਟਰ ਬਾਟਮ ਆ। ਪੰਦਰਾਂ ਸੌ ਪੰਜਾਹ ਪ੍ਰਾਈਸ ਆ। ਸੋ ਇਹਨਾਂ ਨੂੰ ਜਲਦੀ ਆਰਡਰ ਕਰੋ, ਬਹੁਤ ਹੀ ਜ਼ਿਆਦਾ ਇਹਨਾਂ ਸੂਟਾਂ ਦੀ ਡਿਮਾਂਡ ਸੀ। ਸਕਰੀਨਸ਼ਾਟ ਲੈ ਕੇ ਤੁਸੀਂ ਇਹ ਬਾਈ ਕਰ ਸਕਦੇ ਹੋ। ਓਨਲੀ ਪੰਦਰਾਂ ਸੌ ਪੰਜਾਹ ਦੇ ਵਿੱਚ, ਬਹੁਤ ਘੱਟ ਪ੍ਰਾਈਸ ਦੇ ਵਿੱਚ ਤੁਹਾਨੂੰ ਦੇ ਰਹੇ ਆ। Shirt and bottom matching suit ਨੇ ਤੇ ਇਹਨਾਂ ਦਾ ਟ੍ਰੈਂਡ ਵੀ ਬਹੁਤ ਜ਼ਿਆਦਾ। ਸੋ ਇਹ ਵਾਰ-ਵਾਰ ਮੈਸੇਜ ਆ ਰਹੇ ਸੀ, ਆਪਾਂ ਇਹ ਸਾਰੇ ਕਲਰ ਐਡ ਕਰਤੇ ਨੇ, ਤੁਸੀਂ ਇਹਨਾਂ ਚੋਂ ਬਾਈ ਕਰ ਸਕਦੇ ਹੋ। ਸਟਿਚਿੰਗ ਤੋਂ ਬਾਅਦ ਬਹੁਤ ਸੋਹਣੇ ਰੈਡੀ ਹੁੰਦੇ ਨੇ। ਤੁਸੀਂ ਇਹਨਾਂ ਨੂੰ ਵਰਕ ਦੀ ਵਰਕ ਦਾ ਡਿਜ਼ਾਈਨ ਵੀ ਕਰਵਾ ਸਕਦੇ ਇਹਨਾਂ ਦੇ ਉੱਪਰ ਤੇ ਬਹੁਤ ਜ਼ਿਆਦਾ ਸੋਹਣੇ ਪਾਰਟੀ ਵੇਅਰ ਸੂਟ ਰੈਡੀ ਹੁੰਦੇ ਨੇ। ਇਹ ਵੀ ਤੁਸੀਂ ਬਾਈ ਕਰ ਸਕਦੇ ਹੋ। ਇਹਨਾਂ ਪ੍ਰਿੰਟਾਂ ਦੇ ਵਿੱਚ ਸਰਦਾਰੀ ਰੰਗ ਨੇ ਤੇ ਬਹੁਤ ਹੀ ਜ਼ਿਆਦਾ ਪ੍ਰਿੰਟ ਐਡ ਕੀਤੇ ਨੇ। ਖੀਨ ਖਾਬ ਦੇ ਵਿੱਚ ਨੇ, ਪਲੇਨ ਨੈਚੁਰਲ ਕਰੇਪ ਦੀ ਬਾਟਮ ਆ, ਢਾਈ ਮੀਟਰ ਸ਼ਰਟ, ਢਾਈ ਮੀਟਰ ਬਾਟਮ, ਪੰਦਰਾਂ ਸੌ ਪੰਜਾਹ ਪ੍ਰਾਈਸ ਆ। ਸਾਰੇ ਰੰਗ, ਸਾਰੇ ਪ੍ਰਿੰਟ ਆਪਾਂ ਐਡ ਕਰਤੇ ਨੇ। ਬਹੁਤ ਜ਼ਿਆਦਾ ਸੋਹਣੇ ਇਹ ਰੈਡੀ ਹੁੰਦੇ ਨੇ ਤੇ ਬਹੁਤ ਜ਼ਿਆਦਾ ਡਿਮਾਂਡ ਤੇ ਸੀ। ਸੋ ਇਹਨਾਂ ਚੋਂ ਤੁਸੀਂ ਜਲਦੀ ਆਰਡਰ ਕਰੋ। ਬਹੁਤ ਵਧੀਆ ਆਰਡਰ ਦਾ ਰਿਸਪੌਂਸ ਆ ਰਿਹਾ ਤੇ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਦੇ ਹੋ, ਉਸ ਦੇ ਲਈ ਵੀ ਧੰਨਵਾਦ ਤੁਹਾਡਾ। ਇਹ ਰਹਿਣਗੇ ਜੀ ਲਵਲੀਨ ਪ੍ਰਿੰਟ ਕੋਟੋਰਾਈਜ਼ ਮੈਚਿੰਗ ਸੂਟ। ਇੱਕ ਪੁਆਇੰਟ ਸੱਤਰ ਵੱਡੇ ਪਣੇ 'ਚ ਸ਼ਰਟ ਰਹੇਗੀ, ਨਾਲ ਢਾਈ ਮੀਟਰ ਇਸ ਤੇ ਪਸ਼ਮੀਨਾ ਦੀ ਪਲੇਨ ਬਾਟਮ ਰਹੇਗੀ। ਨੌਂ ਸੌ ਨੜਿਨਵੇਂ ਵਿੱਚ ਘਰ ਬੈਠੇ ਤੁਸੀਂ ਸੂਟ ਮੰਗਵਾ ਸਕਦੇ ਹੋ। ਬਹੁਤ ਸੋਹਣੇ ਲਾਈਟ ਕਲਰ ਵੀ ਐਡ ਕੀਤੇ ਨੇ ਤੇ ਇਹਦੇ ਵਿੱਚ ਡਾਰਕ ਵੀ ਨੇ। ਸੋ ਜੋ ਵੀ ਪਸੰਦ ਆਏਗਾ, ਸਕਰੀਨਸ਼ਾਟ ਸੈਂਡ ਕਰਕੇ ਦਿੱਤੇ WhatsApp number ਤੇ ਬੁਕਿੰਗ ਕਰਵਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਹੀ ਕਰਨੀ ਪੈਂਦੀ ਆ। Thank you ਜੀ।